ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਖੜੇ ਹੋ ਪਲਾਟ ਦੇ ਵਿੱਚ ਜਿੱਥੇ ਅੱਗ ਲੱਗੀ ਹੋਈ ਹੈ, ਕੀ ਕਾਰਨ ਹੈ, ਕੀ ਬਣਿਆ, ਕਿਵੇਂ ਕੁਛ ਹੈ ਇਹ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਮੀਤ ਪ੍ਰਧਾਨ। ਇਹ ਅੱਗ ਲੱਗੀ ਨਹੀਂ ਜੀ, ਇਹ ਅੱਗ ਲਾਈ ਗਈ ਹੈ, ਕਿਉਂਕਿ ਵਾਹਣ ਇਹ ਲੈਤੀ ਸੀ ਠੇਕੇ ਤੇ। ਹੁਣ ਉਹਨਾਂ ਨੂੰ ਮਤਲਬ ਠੇਕਾ ਭਰਨ ਦਾ ਸੀਗਾ ਵੀ ਅਸੀਂ ਠੇਕਾ ਸਾਨੂੰ ਭਰਨਾ ਪਊ, ਅੱਗ ਲਾਈ ਗਈ ਹੈ ਇਹ, ਵੀ ਸਾਨੂੰ ਠੇਕਾ ਨਾ ਭਰਨਾ ਪਵੇ। ਸਾਡੇ ਧੂਏ ਵੇਲੇ ਤਾਂ ਮਤਲਬ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਣੇ ਆ, ਉਹ ਤਾਂ ਇਹ ਪ੍ਰਦੂਸ਼ਣ ਹੈ। ਹੁਣ ਸਰਕਾਰਾਂ ਨੂੰ ਗੌਰ ਨਹੀਂ ਕਰਦੇ, ਉਹ ਹੁਣ ਇਹ ਅਗਰਬੱਤੀ ਦਾ ਧੂੰਆਂ ਬਣ ਗਿਆ ਜੀ ਇਹ। ਇਹ ਘੱਟੋ ਘੱਟ ਕਈ ਪਿੰਡਾਂ ਦਾ ਪਰਾਲੀ ਹੋਣੀ ਹੈ, ਬਹੁਤ ਜ਼ਿਆਦਾ ਪਰਾਲੀ ਹੋਣੀ ਹੈ। ਤੁਸੀਂ ਦੇਖੋ, ਕਈ ਪਿੰਡ ਦੀ ਹੋਣੀ ਹੈ। ਅਸੀਂ ਤਾਂ ਡੋਡਾ ਆਪਣੇ ਕਿਸੇ ਦੇ 2 ਕਿੱਲੇ, ਕਿਸੇ ਦੇ 4 ਕਿੱਲੇ, ਉਹਨਾਂ ਨੂੰ ਅੱਗ ਲਾਉਂਦੇ ਸੀਗੇ। ਤੇ ਆਹ ਲੱਖਾਂ ਦੇ ਹੀ ਮਤਲਬ ਕਿੰਨਾ ਨੁਕਸਾਨ ਹੋ ਗਿਆ ਨਰਮੇ ਦਾ, ਦੇਖੋ ਤੁਸੀਂ। ਤੇ ਗਾਹ ਦੀ ਗਰੀਬ ਦੀ ਮੋਟਰ ਸੀਗੀ, ਉਹ ਪਿੱਛੇ ਡਿੱਗ ਪਈ ਮੱਚ ਕੇ, ਤੇ ਦਰਖਤਾਂ ਦਾ ਕਿੰਨਾ ਨੁਕਸਾਨ ਹੋਇਆ। ਰਾਤ ਜਿਵੇਂ ਹਨੇਰੀ ਆਈ ਸੀਗੀ, ਕੁਦਰਤ ਤੋਂ ਇੱਧਰ ਹਵਾ ਹੋ ਜਾਂਦੀ ਤਾਂ ਘਰ ਉੱਡੇ, ਘਰ ਮੱਚ ਜਾਂਦੇ, ਬੱਚੇ ਮੱਚ ਜਾਂਦੇ ਵਿੱਚੇ, ਉਹਨਾਂ ਦਾ ਕੌਣ ਜ਼ਿੰਮੇਵਾਰ ਸੀਗਾ? ਇਹ ਅੱਗ ਲਾਈ ਗਈ ਹੈ, ਅੱਗ ਲੱਗੀ ਨਹੀਂ। ਕੋਈ ਦੇਖੋ, ਕੋਈ ਤਾਰ ਨਹੀਂ ਉੱਤੋਂ ਦੀ, ਕੋਈ ਹੋਰ ਨੇੜੇ ਕੁਛ ਨਹੀਂ ਹੈਗਾ, ਇਹ ਅੱਗ ਲਾਈ ਗਈ ਹੈ। ਹਾਂਜੀ ਪ੍ਰਧਾਨ ਜੀ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰੈਸ ਸਕੱਤਰ। ਜੋ ਅੱਜ ਅਸੀਂ ਜਟਾਣੇ ਪਿੰਡ ਦੇ ਵਿੱਚ ਖੜੇ ਹਾਂ, ਜਿਹੜੀਆਂ ਇੱਥੋਂ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਸੈਂਟਰ ਦੀ ਹੋਵੇ, ਚਾਹੇ ਸੂਬੇ ਦੀ ਹੋਵੇ, ਕਹਿੰਦੀਆਂ ਕਿ ਜ਼ਿਮੀਂਦਾਰ ਹੈ ਜਿਹੜਾ ਉਹ ਪ੍ਰਦੂਸ਼ਣ ਫੈਲਾਉਂਦਾ ਹੈ, ਉਹ ਪਰਾਲੀ ਨੂੰ ਅੱਗ ਲਾਉਂਦਾ ਹੈ। ਪਰ ਇਹਨਾਂ ਕੋਲੋਂ ਜਿਹੜਾ ਜਾਣਬੁੱਝ ਕੇ ਕਿਸਾਨਾਂ ਨੂੰ ਜਲੀਲ ਕੀਤਾ ਜਾਂਦਾ ਹੈ ਤੇ ਫੈਕਟਰੀਆਂ ਨੂੰ ਖੁੱਲ੍ਹ ਦਿੱਤੀ ਜਾਂਦੀ ਹੈ। ਜਟਾਣੇ ਪਿੰਡ ਦੇ ਚਾਰ ਚੁਫੇਰੇ ਜਿਹੜੇ ਪਰਾਲੀ ਦੇ ਵੱਡੇ ਵੱਡੇ ਢੇਰ ਲਾ ਕੇ ਤੇ ਸੈਂਕੜੇ ਏਕੜ 'ਚ ਪਰਾਲੀ ਪਈ ਹੈ। ਜਿਹੜੀ ਰਾਤ ਅੱਗ ਲੱਗੀ ਹੈ ਜਾਂ ਲਾਈ ਹੈ, ਕੁਛ ਵੀ ਹੋਇਆ, ਉਸ ਤੇ ਕੋਈ ਪੁਖਤਾ ਪ੍ਰਬੰਧ ਨਹੀਂ, ਕੋਈ ਪ੍ਰਸ਼ਾਸਨ ਨੇ ਹਜੇ ਤੱਕ ਧਿਆਨ ਨਹੀਂ ਦਿੱਤਾ, ਕੋਈ ਸਿਵਲ ਪ੍ਰਸ਼ਾਸਨ ਨਹੀਂ ਪਹੁੰਚਿਆ। ਤੇ ਜੇਕਰ ਇਹੀ ਅੱਗ ਉਹ ਪਿੰਡ ਦੇ ਨਾਲ ਵਾਲੀਆਂ ਗੱਠਾਂ 'ਚ ਪੈ ਜਾਂਦੀ ਤਾਂ ਕੀ ਇੱਥੇ ਪ੍ਰਸ਼ਾਸਨ ਉਹ ਤੁਰਤ ਪੈਰ ਪੁਖਤਾ ਪ੍ਰਬੰਧ ਕਰ ਲੈਂਦਾ? ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਫੈਕਟਰੀ ਮਾਲਕਾਂ ਦੀ ਇਹ ਪਰਾਲੀ ਹੈ, ਉਹਨਾਂ ਨੂੰ ਡੰਡ ਲਾਇਆ ਜਾਵੇ, ਮੁਆਵਜ਼ਾ ਕਿਸਾਨਾਂ ਨੂੰ ਭਰਵਾਇਆ ਜਾਵੇ, ਜਿਹਦੇ ਨਰਮੇ ਮੱਚ ਗਏ, ਜਿਹਦੀਆਂ ਮੋਟਰਾਂ ਸੜ ਗਈਆਂ ਜਾਂ ਹੋਰ ਕਿੰਨਾ ਨੁਕਸਾਨ ਹੋ ਗਿਆ ਦਰਖਤਾਂ ਦਾ, ਉਹਨਾਂ ਦੀ ਭਰਪਾਈ ਕਰਾਈ ਜਾਵੇ ਅਤੇ ਜਿਹੜੀ ਫੈਕਟਰੀ ਪਿੰਡ ਦੇ ਵਿੱਚ ਪਰਾਲੀ ਪਈ ਹੈ, ਉਹਨੂੰ ਤੁਰਤ ਚੁਕਾਉਣ ਦਾ ਪ੍ਰਬੰਧ ਕੀਤਾ ਜਾਵੇ। ਨਹੀਂ ਜੇ ਨਾ ਸਰਕਾਰ ਵੱਲੋਂ ਇਹ ਪੁਖਤਾ ਪ੍ਰਬੰਧ ਕੀਤੇ ਗਏ, ਸਿਵਲ ਪ੍ਰਸ਼ਾਸਨ ਵੱਲੋਂ ਨਾ ਕੀਤੇ ਗਏ, ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਮੀਟਿੰਗ ਕਰਕੇ ਤਕੜੇ ਸੰਘਰਸ਼ ਦਾ ਐਲਾਨ ਕੀਤਾ ਜਾਊ। ਓਨਾ ਚਿਰ ਅਸੀਂ ਇਹ ਜਾਮ ਆ ਜਿਹੜਾ ਉਹ ਖੋਲ੍ਹਣਾ ਨਹੀਂ, ਧਰਨਾ ਚੱਕਣਾ ਨਹੀਂ, ਜਿੰਨਾ ਚਿਰ ਇਹ ਪਰਾਲੀ ਜਿਹੜੀ ਚੱਕੀ ਨਹੀਂ ਜਾਂਦੀ ਪਿੰਡ ਦੇ ਵਿੱਚੋਂ, ਇਹਨੂੰ ਦੂਰ ਨਹੀਂ ਕੀਤਾ ਜਾਂਦਾ। ਇਹ ਸਾਡੀ ਪੁਰਜ਼ੋਰ ਮੰਗ ਹੈ ਜਥੇਬੰਦੀ ਦੀ, ਇਸ ਨੂੰ ਪੂਰਾ ਕੀਤਾ ਜਾਵੇ।
ਹਵਾ ਦੋ ਵਾਰੀ, ਤਿੰਨ, ਦੋ ਵਾਰੀ ਬਦਲੀ ਹਵਾ। ਪਹਿਲਾਂ ਤਾਂ ਐ ਨੂੰ ਸੀਗੀ, ਮੁੜ ਕੇ ਇੱਧਰ ਨੂੰ ਗਈ, ਫੇਰ ਇੱਧਰ ਨੂੰ ਹੋ ਗਈ। ਤੇ ਹੋਰ ਉੱਥੇ ਮੋਟਰ ਸੀਗੀ ਵਿੱਚ। ਲੱਗੀ, ਹੁਣ ਤਾਂ ਅੱਗ ਲੱਗਣ ਦਾ ਮਤਲਬ ਹੀ ਨਹੀਂ, ਨਾ ਤਾਂ ਥੂਕ ਉਤਾਰ ਜਾਂਦੀ ਹੈ, ਸਪਾਰਕ ਨਾ ਹੋਵੇ।